ਐਸਐਸਪੀ ਸਾਹਿਬ ਹੁਸ਼ਿਆਰਪੁਰ ਸ੍ਰੀ ਸਰਬਜੀਤ ਸਿੰਘ ਜੀ ਬਾਈਆ, ਐਸਪੀਡੀ ਹੁਸ਼ਿਆਰਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਵਿੱਢੀ ਹੋਈ ਮੁਹਿੰਮ ਤਹਿਤ ਅ, ਹੁਸ਼ਿਆਰਪੁਰ ਪੁਲਿਸ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ ਜਦੋਂ ਸ਼੍ਰੀਮਤੀ ਊਸ਼ਾ ਰਾਣੀ, ਮੁੱਖ ਅਫਸਰ ਥਾਣਾ ਮੇਹਟੀਆਣਾ ਵੱਲੋਂ ਜਿਹੜਾ ਏਟੀਐਮ ਗੈਸ ਕਟਰ ਨਾਲ ਕੱਟ ਕੇ ਵਾਰਦਾਤਾਂ ਕਰਨ ਵਾਲੇ ਗਰੋਹ ਦਾ ਪਰਦਾ ਫਾਸ਼ ਕਰਦੇ ਹੋਏ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜੀ। ਇਹਨਾਂ ਵਿੱਚ ਇਹਨਾਂ ਨੇ ਪਹਿਲਾਂ ਦੋ ਜਗ੍ਹਾ ਏਟੀਐਮ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਇੱਕ ਰਾਜਪੁਰ ਭਾਈਆਂ ਐਚਡੀਐਫਸੀ ਬੈਂਕ ਦਾ ਏਟੀਐਮ, ਇੱਕ ਫੁਗਲਾਣੇ ਵਿਖੇ ਪੀਐਨਬੀ ਬੈਂਕ ਦਾ ਏਟੀਐਮ। ਇਹਨਾਂ ਦੀ ਮੋਡਸ ਆਪਰੈਂਡੀ ਸੀ ਕਿ ਇਹਨਾਂ ਜੀਐਨਏ ਜਿਹੜੀ ਇੰਡਸਟਰੀ ਹੈ, ਉਹਦੇ ਵਿੱਚੋਂ ਪਹਿਲਾਂ ਸਿਲੰਡਰ ਚੋਰੀ ਕੀਤੇ, ਗੈਸ ਕਟਰ ਚੋਰੀ ਕੀਤੇ ਉੱਥੋਂ। ਉਹ ਉਹਨਾਂ ਦੀ ਮਦਦ ਨਾਲ ਜਿਹੜਾ ਇਹਨਾਂ ਨੇ ਪਹਿਲਾਂ ਰਾਜਪੁਰ ਭਾਈਆਂ ਏਟੀਐਮ ਲੁੱਟਣ ਦੀ ਕੋਸ਼ਿਸ਼ ਕੀਤੀ, ਫਿਰ ਫੁਗਲਾਣੇ ਪਿੰਡ ਵਿਖੇ ਏਟੀਐਮ ਲੁੱਟਣ ਦੀ ਕੋਸ਼ਿਸ਼ ਕੀਤੀ। ਫੁਗਲਾਣੇ ਵਾਲੀ ਵਾਰਦਾਤ ਦੇ ਵਿੱਚ ਸਾਢੇ ਨੌਂ ਲੱਖ ਰੁਪਇਆ ਕੈਸ਼ ਸੀ ਜਿਸ ਦਿਨ ਇਹਨਾਂ ਨੇ ਵਾਰਦਾਤ ਕੀਤੀ। ਪਰ ਉਸ ਦਿਨ ਸਾਡੀ ਜਿਹੜੀ ਪੀਸੀਆਰ ਸੀ, ਰਾਤ ਦੀ ਪੈਟਰੋਲਿੰਗ ਪਾਰਟੀ ਜਿਹੜੀ ਮੌਕੇ ਤੇ ਰੂਟੀਨ ਦੀ ਤਰ੍ਹਾਂ ਜਿਹੜੇ ਏਟੀਐਮ ਰਾਤ ਨੂੰ ਚੈੱਕ ਕਰਦੇ ਆ, ਉਹ ਮੌਕੇ ਤੇ ਪਹੁੰਚ ਗਈ ਤੇ ਦੋਸ਼ੀਆਂ ਨੇ ਜਦੋਂ ਬਾਹਰ ਗੱਡੀ ਖੜੀ ਦਾ ਖੜਾਕ ਸੁਣਿਆ ਤੇ ਉਸ ਟਾਈਮ ਇਹ ਪਿੱਛੋਂ ਹਨੇਰੇ ਦਾ ਫਾਇਦਾ ਉਠਾ ਕੇ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਏ। ਪਰ ਐਸਐਚਓ ਮੇਹਟੀਆਣਾ ਨੇ ਜਿਹੜਾ ਵਾ ਬੜੀ ਮਿਹਨਤ ਨਾਲ, ਉਹਨਾਂ ਦੇ ਸਟਾਫ ਨੇ ਜਿਹੜਾ ਵਾ ਟੈਕਨੀਕਲ ਮਦਦ ਨਾਲ ਅਤੇ ਹਿਊਮਨ ਸੋਰਸ ਦੀ ਮਦਦ ਨਾਲ ਜਿਹੜਾ ਵਾ ਇਹਨਾਂ ਦੋਸ਼ੀਆਂ ਨੂੰ ਟਰੇਸ ਕੀਤਾ। ਇਹਦੇ ਵਿੱਚ ਜਿਹੜੇ ਚਾਰ ਦੋਸ਼ੀ ਨੇ, ਦੋ ਚਾਰੇ ਦੋ ਦੋ ਭਾਈ ਨੇ ਵਿੱਚ ਜੀ। ਹੈਰੀ ਅਤੇ ਅਜੇ ਕੁਮਾਰ ਵੀ ਦੋ ਸਕੇ ਭਰਾ ਨੇ ਜੀ, ਕਰਨਦੀਪ ਤੇ ਕਰਮਵੀਰ ਦੋ ਸਕੇ ਭਰਾ ਨੇ। ਚਾਰਾਂ ਨੇ ਜਿਹੜੀ ਇਹ ਇਹਨੂੰ ਵਾਰਦਾਤ ਕੀਤੀ ਜੀ। ਇਹ ਜਿਹੜੀ ਸਾਡੇ ਵਾਸਤੇ ਜਿਹੜੀ ਇੱਕ ਵਧੀਆ ਅਚੀਵਮੈਂਟ ਇਹ ਵੀ ਹੋਈ ਕਿ ਜਦੋਂ ਇਹ ਦੋਸ਼ੀ ਗ੍ਰਿਫਤਾਰ ਕੀਤੇ, ਇਹ ਪੰਜਵੀਂ ਵਾਰਦਾਤ ਨੂੰ ਕਰਨ ਲਈ ਤਿਆਰੀ ਕਰ ਰਹੇ ਸੀ। ਇਹਨਾਂ ਨੇ ਹੋਰ ਦੁਬਾਰਾ ਸਿਲੰਡਰ ਖਰੀਦ ਲਏ, ਕਿਉਂਕਿ ਪਹਿਲੇ ਜਿਹੜੇ ਸਿਲੰਡਰ ਸੀ ਇਹਨਾਂ ਦੇ ਮੌਕੇ ਤੋਂ ਦੋ ਵਾਰੀ ਫੜੇ ਗਏ ਤੇ ਦੁਬਾਰਾ ਇਹਨਾਂ ਨੇ ਨਵੇਂ ਸਿਲੰਡਰ ਖਰੀਦੇ। ਇਹ ਮ, ਨਵੀਂ ਅਟੈਂਪਟ ਕਰਨ ਦੀ ਜਿਹੜੀ ਕੋਸ਼ਿਸ਼ ਕਰਨ ਦੀ ਤਿਆਰੀ ਵਿੱਚ ਸੀ। ਜੇਕਰ ਇਹ ਗ੍ਰਿਫਤਾਰ ਨਾ ਕੀਤੇ ਜਾਂਦੇ ਸਮੇਂ ਸਿਰ ਤੇ ਹੋ ਸਕਦਾ ਇਹਨਾਂ ਨੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਜਾਂ ਆਸ-ਪਾਸ ਦੇ ਜ਼ਿਲ੍ਹੇ ਵਿੱਚ ਕੋਈ ਏਟੀਐਮ ਦੀ ਲੁੱਟ ਨੂੰ ਅੰਜਾਮ ਦੇ ਸਕਦੇ। ਇਹ ਬਡਲਾ ਪਿੰਡ ਆ ਥਾਣਾ ਮੇਹਟੀਆਣਾ ਜੀ। ਮੁਕੱਦਮੇ ਜਿਹੜੇ ਦਰਜ, ਇਹਨਾਂ ਬਾਰੇ ਅਸੀਂ ਵੈਰੀਫਾਈ ਰਿਕਾਰਡ ਪੜਤਾਲ ਕਰ ਰਹੇ ਹਾਂ। ਫਿਲਹਾਲ ਸਾਨੂੰ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ। ਇਹ ਅ, ਪਿੰਡ ਤੋਂ ਹੀ ਇਹਨੂੰ ਗ੍ਰਿਫਤਾਰ ਕੀਤਾ ਵਾ। ਸਾਡੇ ਕੋਲ ਇਹਨਾਂ ਦੀ ਟੈਕਨੀਕਲ ਮਦਦ ਨਾਲ, ਹਿਊਮਨ ਸੋਰਸ ਦੀ ਮਦਦ ਨਾਲ ਇਨਫੋਰਮੇਸ਼ਨ ਆ ਗਈ ਸੀ ਕਿ ਇਹ ਵਾਰਦਾਤ ਇਹਨਾਂ ਨੇ ਦਿੱਤੀ ਹੈ। ਇਹਨਾਂ ਕੋਲੋਂ ਗੈਸ ਸਿਲੰਡਰ ਵੀ ਮਿਲੇ ਨੇ, ਗੈਸ ਕਟਰ ਵੀ ਮਿਲੇ ਨੇ ਜੀ, ਵਹੀਕਲ ਵੀ ਮਿਲੇ ਨੇ ਜਿਨ੍ਹਾਂ ਤੇ ਜਾ ਕੇ ਰਾਤ ਨੂੰ ਇਹ ਵਾਰਦਾਤਾਂ ਕਰਦੇ। ਵੈਪਨ ਫਿਲਹਾਲ ਕੋਈ ਬਰਾਮਦ ਨਹੀਂ ਆਇਆ। ਅੱਜ ਅਸੀਂ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰ ਰਹੇ ਹਾਂ। ਰਿਮਾਂਡ ਦੇ ਨਾਲ ਜਿਹੜਾ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਇਹਨਾਂ ਤੋਂ। ਇਹ ਥੋੜਾ ਨਸ਼ੇ ਦੇ ਆਦੀ ਨੇ ਜੀ, ਨਸ਼ੇ ਦੀ ਰਾ- ਅ, ਲੁ- ਲੱਤ ਕਰਕੇ ਜਿਹੜਾ ਇਹ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ। ਦੋ ਵਿੱਚ ਹੈਗੇ ਨੇ, ਬਾਕੀ ਇਹਨਾਂ ਦੇ ਸਾਥੀ ਨੇ, ਇਹਨਾਂ ਦਾ ਸਾਥ ਦਿੰਦੇ ਨੇ, ਕੁਝ ਲਾਲਚ ਕਰਕੇ ਜੀ ਇਹਨਾਂ ਨੇ। ਅਸੀਂ ਸਮੇਂ-ਸਮੇਂ ਸਿਰ ਬੈਂਕ ਮੈਨੇਜਰਾਂ ਨਾਲ ਮੀਟਿੰਗ ਕਰਦੇ ਹਾਂ ਕਿ ਜਿੰਨੇ ਵੀ ਤੁਹਾਡੇ ਏਟੀਐਮ ਨੇ, ਖਾਸ ਕਰਕੇ ਪਿੰਡਾਂ ਵਿੱਚ ਜਿਹੜੇ ਏਟੀਐਮ ਨੇ, ਉਹਨਾਂ ਤੇ ਜਿਹੜੇ ਸਿਕਿਉਰਿਟੀ ਗਾਰਡ ਰੱਖਣ, ਨਹੀਂ ਤਾਂ ਰਾਤ ਨੂੰ ਬੰਦ ਕਰ ਦਿਆ ਕਰਨ। ਪਰ ਅ, ਬੈਂਕ ਵਾਲੇ ਜਿਹੜੇ ਉਹ ਉਹਨਾਂ ਦੀ ਕੋਈ ਆਪਣੀਆਂ ਪਾਲਿਸੀਜ਼ ਨੇ, ਕਈ ਬੈਂਕਾਂ ਨੂੰ ਜਿਹੜਾ ਸਿਕਿਉਰਿਟੀ ਗਾਰਡ ਮੁਹੱਈਆ ਨਹੀਂ ਹੁੰਦੇ। ਪਰ ਫਿਰ ਵੀ ਅਸੀਂ ਜਿਹੜੇ ਆਪਣੇ ਤੌਰ ਤੇ ਪੁਲਿਸ ਵੱਲੋਂ ਰਾਤ ਨੂੰ ਪੈਟਰੋਲਿੰਗ ਸਪੈਸ਼ਲ ਲਾਈ ਜਾਂਦੀ ਹੈ, ਖਾਸ ਕਰਕੇ ਇਹ ਬੈਂਕ ਤੇ ਏਟੀਐਮ ਰਾਤ ਨੂੰ ਚੈੱਕ ਕਰਕੇ। ਇਹ ਚੈਕਿੰਗ ਦੌਰਾਨ ਹੀ ਜਿਹੜਾ ਏਟੀਐਮ ਦੀ ਲੁੱਟ ਬਚ ਗਈ, ਨਹੀਂ ਤੇ ਹੋ ਸਕਦਾ ਉਹ ਇਹ ਜਿਹੜੇ ਲੁਟੇਰੇ ਆ ਵਾਰਦਾਤ ਕਰਨ ਚ ਕਾਮਯਾਬ ਹੋ ਜਾਂਦੇ।